ਭਾਜਪਾ ਗੁਰਾਇਆ ਦੇ ਮੰਡਲ ਪ੍ਰਧਾਨ ਵਿਪਨ ਆਨੰਦ ਨੇ ਪ੍ਰੈਸ ਕਾਨਫਰੰਸ ਕਰਦੇ ਹੋਏ ਸ਼ਹਿਰ ਦੀ ਹੱਦ ਤੋਂ ਬਾਹਰ ਠੇਕੇਦਾਰ ਵੱਲੋਂ ਪਾਏ ਗਏ ਪਾਣੀ ਦੇ ਪਾਈਪਾਂ ਦੀਆਂ ਲਾਈਨਾਂ ਦੀ ਉੱਚ ਪੱਧਰੀ ਜਾਂਚ ਦੀ ਮੰਗ ਕੀਤੀ ਹੈ। ਇਸ ਬਾਰੇ ਗੱਲਬਾਤ ਕਰਦੇ ਹੋਏ ਵਿਪਨ ਆਨੰਦ ਨੇ ਕਿਹਾ ਕਿ ਕੇਂਦਰ ਸਰਕਾਰ ਵੱਲੋਂ ਅੰਮ੍ਰਿਤ ਯੋਜਨਾ ਸਕੀਮ ਦੇ ਹੇਠ ਗੁਰਾਇਆ ਲਈ 1 ਕਰੋੜ 27 ਲੱਖ ਰੁਪਏ ਦੀ ਗ੍ਰਾਂਟ ਜਾਰੀ ਕੀਤੀ ਗਈ ਹੈ, ਜਿਸ ਤਹਿਤ ਸ਼ਹਿਰ ਦੇ ਵੱਖ-ਵੱਖ ਵਾਰਡਾਂ ਵਿੱਚ ਪਾਣੀ ਦੀਆਂ ਲਾਈਨਾਂ ਪਾਈਆਂ ਜਾ ਰਹੀਆਂ ਹਨ। ਗੁਰਾਇਆ ਦੀ ਆਬਾਦੀ ਤੇ ਨਗਰ ਕੌਂਸਲ ਦੀ ਹਦੂਦ ਵਿੱਚ ਅਜੇ ਤੱਕ ਪੂਰੀ ਤਰ੍ਹਾਂ ਨਾਲ ਪਾਈਪ ਨਹੀਂ ਪਾਏ ਗਏ ਹਨ, ਪਰ ਨਗਰ ਕੌਂਸਲ ਗੁਰਾਇਆ ਦੀ ਹੱਦ ਤੋਂ ਬਾਹਰ ਕਲੋਨੀ ਵਿੱਚ ਪਾਈਪ ਪਾਏ ਗਏ ਹਨ। ਇਸ ਦੀ ਲਗਾਤਾਰ ਜਾਂਚ ਦੀ ਮੰਗ ਉੱਠ ਰਹੀ ਹੈ। ਉਨ੍ਹਾਂ ਕਿਹਾ ਕਿ ਆਰਟੀਆਈ ਰਾਹੀਂ ਉਨ੍ਹਾਂ ਸੀਵਰੇਜ ਵਿਭਾਗ ਅਤੇ ਨਗਰ ਕੌਂਸਲ ਗੁਰਾਇਆ ਤੋਂ ਜਾਣਕਾਰੀ ਮੰਗੀ ਤਾਂ ਇਸ ਵਿੱਚ ਨਗਰ ਕੌਂਸਲ ਵੱਲੋਂ ਸਿੱਧਾ ਕਹਿ ਦਿੱਤਾ ਗਿਆ ਕਿ ਇਹ ਪ੍ਰੋਜੈਕਟ ਉਨ੍ਹਾਂ ਦਾ ਨਹੀਂ, ਸਗੋਂ ਸੀਵਰੇਜ ਬੋਰਡ ਦਾ ਹੈ। ਸੀਵਰੇਜ ਬੋਰਡ ਨੇ ਜਵਾਬ ਦਿੰਦੇ ਹੋਏ ਕਿਹਾ ਕਿ ਉਨ੍ਹਾਂ ਵੱਲੋਂ ਕੋਈ ਵੀ ਪਾਈਪ ਨਹੀਂ ਪਾਈ ਗਈ ਹੈ। ਹੋਰ ਕੀ ਕਿਹਾ, ਆਓ ਸੁਣੋ।
ਪਿੱਛੇ ਜਿਹੇ ਨਾ ਜੀ ਇੱਕ ਗੁਰਾਇਆਂ ਤੋਂ ਬਾਹਰ ਕਲੋਨੀ, ਜਿਹੜੀ ਅਨਅਧਿਕਾਰਿਤ ਕਲੋਨੀ ਵਿੱਚ ਪਾਈਪ ਪਾਏ ਗਏ ਸੀ, ਉਹਦਾ ਮੁੱਦਾ ਸਾਡੀ ਪਾਰਟੀ ਵੱਲੋਂ ਚੱਕਿਆ ਗਿਆ ਸੀ ਤੇ ਉਹਦੇ ਅਗੇਂਸਟ ਅਸੀਂ ਕਮੇਟੀ ਘਰ ਤੋਂ ਜਾਣਕਾਰੀ ਮੰਗੀ ਸੀ। ਠੀਕ ਹੈ ਜੀ, ਜਿਹੜੀ 15/4/2025 ਨੂੰ ਕਮੇਟੀ ਘਰੋਂ ਅਸੀਂ ਜਾਣਕਾਰੀ ਮੰਗੀ ਸੀ ਈਓ ਸਾਹਿਬ ਤੋਂ, ਤੇ ਈਓ ਸਾਹਿਬ ਨੇ ਸਾਨੂੰ ਕੋਈ ਜਵਾਬ ਨਹੀਂ ਦਿੱਤਾ। ਉੱਥੇ ਕਲਰਕ ਲੱਕੀ ਭਾਜੀ, ਲੱਕੀ ਉਹਨਾਂ ਨੇ ਸਾਨੂੰ ਜਵਾਬ ਦਿੱਤਾ ਵੀ ਇਹ ਸਾਡੇ ਗੁਰਾਇਆਂ ਦਾ ਨਗਰ ਕੌਂਸਲ ਦਾ ਮਸਲਾ ਨਹੀਂ ਹੈਗਾ, ਇਹ ਜਿਹੜਾ ਮਸਲਾ ਆ ਇਹ ਸੀਵਰ ਬੋਰਡ ਤੇ ਵਾਟਰ ਸਪਲਾਈ ਦਾ ਆ। ਤੇ ਉਹਨਾਂ ਨੇ ਸਾਡੀ ਜਿਹੜੀ ਐਪਲੀਕੇਸ਼ਨ ਆ ਉਹ ਸੀਵਰ ਬੋਰਡ ਨੂੰ ਮਾਰਕ ਕਰਤੀ, ਜਿਸ ਦਾ ਕਿ ਸਾਨੂੰ ਹੱਲੇ ਤੱਕ ਕੋਈ ਜਵਾਬ ਨਹੀਂ ਆਇਆ। ਇਸ ਤੋਂ ਬਾਅਦ ਅਸੀਂ ਇੱਕ ਆਰਟੀਆਈ ਪਾਈ, ਜਿਸ ਦਾ ਕਿ ਸਾਨੂੰ ਜਵਾਬ ਆਇਆ ਵੀ ਇਹ ਜਿਹੜਾ ਪ੍ਰੋਜੈਕਟ ਆ ਇਹ ਨਗਰ ਕੌਂਸਲ ਗੁਰਾਇਆਂ ਦਾ ਆ, ਵੀ ਨਗਰ ਕੌਂਸਲ ਗੁਰਾਇਆਂ ਦੇ ਜਿਹੜੇ ਅਧਿਕਾਰੀ ਆ ਉਹ ਇਸ ਚੀਜ਼ ਦੇ ਜਵਾਬਦੇਹ ਆ। ਤੇ ਅਸੀਂ ਈਓ ਸਾਹਿਬ ਕੋਲ ਗਏ ਤੇ ਉਹ ਸਾਨੂੰ ਕਹਿੰਦੇ ਜੀ ਇਹ ਸਾਡਾ ਨਹੀਂ ਹੈਗਾ ਜੀ, ਇਹ ਜਿਹੜਾ ਪਾਈਪ ਆ ਸੀਵਰ ਬੋਰਡ ਨੇ ਪਾਏ ਹੋਏ ਆ। ਤੇ ਉਹ ਸਾਨੂੰ ਆਰਟੀਆਈ ਦਾ ਹੁਣ ਜਵਾਬ ਆਇਆ ਜੀ, ਸੀਵਰ ਬੋਰਡ ਤੇ ਵਾਟਰ ਸਪਲਾਈ ਕਹਿ ਰਹੀ ਆ ਵੀ ਜਿਹੜੇ ਇਹ ਪਾਈਪ ਆ ਇਹ ਅਸੀਂ ਨਹੀਂ ਪਾਏ ਹੈਗੇ, ਨਾ ਅਸੀਂ ਇਹਦਾ ਕੋਈ ਟੈਂਡਰ ਇਸ਼ੂ ਕੀਤਾ ਆ, ਨਾ ਅਸੀਂ ਇਹਦਾ ਕੋਈ ਠੇਕਾ ਦਿੱਤਾ ਆ ਤੇ ਨਾ ਅਸੀਂ ਇਹ ਪਾਈਪ ਪਾਏ ਹੋਏ ਆ। ਹੁਣ ਸਾਡੀ ਮੰਗ ਇਹ ਆ ਵੀ ਨਗਰ ਕੌਂਸਲ ਕਹਿੰਦੀ ਅਸੀਂ ਪਾਈਪ ਨਹੀਂ ਪਾਏ ਤੇ ਵਾਟਰ ਸਪਲਾਈ ਤੇ ਸੀਵਰ ਬੋਰਡ ਵਾਲੇ ਕਹਿੰਦੇ ਜੀ ਅਸੀਂ ਪਾਈਪ ਨਹੀਂ ਪਾਏ, ਤੇ ਪਾਈਪ ਤਾਂ ਪਏ ਹੋਏ ਨੇ, ਠੇਕੇਦਾਰ ਸਰਕਾਰੀ ਆ ਉਹ ਮੰਨਦਾ ਪਿਆ ਆ, ਅਧਿਕਾਰੀ ਜਿਹੜੇ ਇਹਨਾਂ ਦੇ ਆ ਉਹ ਮੰਨਦੇ ਪਏ ਆ ਵੀ ਅਨਲੀਗਲ ਕਲੋਨੀ ਆ ਤੇ ਉਹਦੇ ਵਿੱਚ ਪਾਈਪ ਪਾਏ ਗਏ ਆ। ਫੇਰ ਪਾਈਪ ਪਾਏ ਗਏ ਆ ਤੇ ਪਾਏ ਕਿਹਨੇ ਆ? ਕਿਸੇ ਨੇ ਫ੍ਰੀ ਸੇਵਾ ਕੀਤੀ ਆ? ਠੀਕ ਹੈ ਨਾ ਜੀ। ਨੀਅਰ ਅਬਾਊਟ ਜੋ ਸੁਣਨ ਵਿੱਚ ਆਇਆ 20 ਤੋਂ 25 ਲੱਖ ਦਾ ਪ੍ਰੋਜੈਕਟ ਆ ਇਹ, ਵੀ ਪਾਈਪ ਪਾ ਕੇ ਉੱਤੇ ਇੰਟਰਲੌਕ ਟਾਈਲ ਵਗੈਰਾ ਲਗਾਉਣੀ ਆ, ਤੇ ਇਹ ਪਾਏ ਗਏ ਆ ਤੇ ਕਿਹਨੇ ਪਾਏ?
ਹੁਣ ਸਾਡੀ ਮੰਗ ਇਹੀ ਆ, ਅਸੀਂ ਕੌਂਸਲ ਵਿੱਚ ਜਾਂਦੇ ਆ, ਸਾਨੂੰ ਕੋਈ ਜਵਾਬ ਨਹੀਂ ਦਿੰਦੇ ਹੈਗੇ ਉਹ ਸਹੀ ਤਰੀਕੇ। ਹੁਣ ਅਸੀਂ ਇਹਦੀ ਇੱਕ ਕਾਪੀ ਵਿਜੀਲੈਂਸ ਨੂੰ ਜਾਂਚ ਲਈ ਪਾਈ ਆ ਤੇ ਇੱਕ ਅਸੀਂ ਗ੍ਰਹਿ ਮੰਤਰਾਲੇ ਸੈਂਟਰ 'ਚ ਪਾਈ ਆ ਤੇ ਇੱਕ ਲੋਕਲ ਵਾਲੀ ਮਿਨਿਸਟਰ ਜੀ ਨੂੰ ਪਾਈ ਆ ਵੀ ਇਹਦੀ ਜਾਂਚ ਕੀਤੀ ਜਾਵੇ ਵੀ ਇਹ ਜਿਹੜਾ ਅਨਲੀਗਲ ਕੰਮ ਹੋ ਰਿਹਾ ਆ, ਇਹ ਕੌਣ ਕਰਵਾ ਰਿਹਾ ਤੇ ਕਿਹਦੀ ਸ਼ਹਿ ਤੇ ਹੋ ਰਿਹਾ ਆ।
ਕਿਹੜੇ ਕਿਹੜੇ ਸੈਂਟਰ ਦੇ ਵਿੱਚ ਇਹ ਮਤਲਬ ਸਕੀਮ ਦੇ ਤਹਿਤ ਇਹ ਪਾਈਪ ਜਿਹੜੇ ਪੈ ਰਹੇ ਸ਼ਹਿਰ ਦੇ ਵਿੱਚ?
ਇਹ ਜੀ ਆਪਣੀ ਪ੍ਰਧਾਨ ਮੰਤਰੀ ਸਾਹਿਬ ਦੀ ਇੱਕ ਯੋਜਨਾ ਚੱਲ ਰਹੀ ਆ, ਹਰ ਘਰ ਨਲ ਸੇ ਜਲ, ਹਰ ਘਰ ਜਲ ਨਲ ਸੇ ਜਲ, ਤੇ ਉਹਦੇ ਤਹਿਤ 1 ਕਰੋੜ ਕੋਈ 25 ਤੋਂ 30 ਲੱਖ ਰੁਪਇਆ ਸ਼ਾਇਦ Goraya ਸ਼ਹਿਰ ਨੂੰ ਆਇਆ ਹੈ ਤੇ ਉਹਦੇ ਤਹਿਤ ਇਹ ਪੈਪ ਪੈ ਰਹੇ ਆ। ਲੇਕਿਨ ਉਹਦੇ ਵਿੱਚ ਵੀ ਇਹ ਜਿਹੜੇ ਪੈਪ ਆ Goraya ਤੋਂ ਬਾਹਰ ਅਨਅਧਿਕਾਰੀ ਕਲੋਨੀਆਂ 'ਚ ਪੈ ਰਹੇ ਆ। ਹੁਣ ਇਹ ਨਹੀਂ ਪਤਾ ਜੀ ਇਹਨਾਂ ਦੀ ਕੋਈ ਸੈਟਿੰਗ ਆ ਉੱਥੋਂ ਜਾਂ ਇਹਨਾਂ ਨੂੰ ਉੱਥੋਂ ਕੁਝ ਮਿਲਦਾ ਪਿਆ ਵੀ ਜਿਹੜਾ ਇਹ Goraya ਦਾ ਵਿਕਾਸ ਛੱਡ ਕੇ ਤੇ ਬਾਹਰ ਕੰਸਟਰਕਸ਼ਨ ਵਗੈਰਾ ਕਰਾ ਰਿਹਾ ਸਾਰੀ।
ਇਹਦਾ ਜ਼ਿੰਮੇਵਾਰ ਕਿਹਨੂੰ ਮੰਨਦੇ ਹੋ ਤੁਸੀਂ?
ਭਾਈ ਅਸੀਂ ਤਾਂ ਨਗਰ ਕੌਂਸਲ ਦੇ ਜਿਹੜੇ ਹੈਗੇ ਆ ਅਫਸਰ, ਉਹਨਾਂ ਨੂੰ ਹੀ ਮੰਨਦੇ ਆ, ਕਿਉਂਕਿ ਉਹਨਾਂ ਦੇ ਕਹੇ ਬਿਨਾਂ ਜਾਂ ਉਹਨਾਂ ਦੇ ਨਕਸ਼ੇ ਦਿੱਤੇ ਬਿਨਾਂ ਤੇ Goraya ਤੋਂ ਬਾਹਰ ਤਾਂ ਪੈ ਨਹੀਂ ਸਕਦੇ। ਕਿਉਂਕਿ ਕੋਈ ਵੀ ਟੈਂਡਰ ਜਾਂ ਲੱਗਦਾ ਆ ਜਾਂ ਕਿਸੇ ਨੇ ਪਾਈਪ ਪਾਉਣੇ ਵੀ ਆ, ਕਿਸੇ ਵੀ ਮਹਿਕਮੇ ਨੇ ਪਾਉਣੇ ਆ, ਤੇ ਉਹਨਾਂ ਨੇ Goraya ਤੋਂ ਨਕਸ਼ਾ ਮੰਗਣਾ, Goraya ਦੀ ਹਦੂਦ ਦੇ ਅੰਦਰ ਪੈਣੇ ਆ, ਹਦੂਦ ਮੰਗਣੀ ਆ, ਹਦੂਦ ਦੇ ਅੰਦਰ ਹੀ ਪਾਈਪ ਪੈਣੇ ਆ, ਜਾਂ ਕੋਈ ਵੀ ਕੰਮ ਹੋਣਾ ਹਦੂਦ ਦੇ ਅੰਦਰ ਹੀ ਹੋਣਾ ਹੈ।
ਪਰ ਤੁਸੀਂ CCTV ਦੇਖੀ ਹੋਣੀ ਹੈ ਜਿਹੜੀ ਉਹ 'ਚ ਮਸ਼ੀਨਰੀ ਲੱਗੀ ਹੈਗੀ ਹੈ ਜਾਂ ਜਿਹੜੇ ਪਾਈਪ ਪੈ ਰਹੇ ਆ, ਜਾਂ ਠੇਕੇਦਾਰ ਖੁਦ ਮੰਨ ਰਿਹਾ ਸੀਗਾ ਕਿ ਉਹ ਪਾਈਪ ਉਹਦੇ ਕੋਲ ਪਏ ਆ, ਚਾਹੇ ਗਲਤੀ ਨਾਲ ਪਏ ਆ, ਜਿੱਦਾਂ ਹੀ ਪਏ ਆ, ਪਰ ਡਿਪਾਰਟਮੈਂਟ ਕਿੱਦਾਂ ਇਨਕਾਰੀ ਕਰ ਰਿਹਾ ਕਿ ਇਹ ਪਾਈਪ ਅਸੀਂ ਪਾਏ ਨਹੀਂ ਹੈਗੇ? ਜਵਾਬ ਰਿਟਨ ਦੇ ਵਿੱਚ ਦੇ ਰਿਹਾ।
ਨਹੀਂ, ਦੇਖ ਲਓ। ਹਾਂਜੀ, ਜਵਾਬ ਰਿਟਨ 'ਚ ਦੇ ਰਿਹਾ ਜੀ। ਠੇਕੇਦਾਰ ਉਹਨਾਂ ਦਾ ਸਰਕਾਰੀ ਆ, ਜੋ JCB ਵਗੈਰਾ ਚੱਲਦੀਆਂ ਵੀ ਉਹ ਸਾਰੀਆਂ ਸਰਕਾਰੀ ਆ ਤੇ ਜੋ ਠੇਕੇਦਾਰ ਦੀਆਂ ਜੀ।
ਠੇਕੇਦਾਰ ਦੀ ਹੈ।
ਹੁਣ ਵਾਟਰ ਸਪਲਾਈ ਵਾਲੇ ਤੇ ਸੀਵਰ ਬੋਰਡ ਵਾਲੇ ਕਹਿ ਰਹੇ ਜੀ ਅਸੀਂ ਪਾਏ ਨਹੀਂ ਹੈਗੇ।
ਹੁਣ ਕੀ ਮੰਗ ਕੀ ਹੈਗੀ?
ਮੰਗ ਇਹੀ ਆ ਜੀ ਇਹਦੀ ਜਾਂਚ ਕੀਤੀ ਜਾਵੇ ਵੀ ਸ਼ਹਿਰ ਦਾ ਪੈਸਾ ਬਾਹਰ ਲਗਾਇਆ ਜਾ ਰਿਹਾ ਆ ਕਿਸੇ ਨਿੱਜੀ ਬੰਦੇ ਨੂੰ ਫਾਇਦਾ ਪਹੁੰਚਾਉਣ ਲਈ ਜਾਂ ਆਪਣਾ ਕੋਈ ਨਿੱਜੀ ਸਵਾਰਥ ਹੱਲ ਕਰਨ ਲਈ।
ਸ਼ਹਿਰ ਦੇ ਵਿੱਚ ਪੂਰੇ ਇਹ ਸਕੀਮ ਦੇ ਤਹਿਤ ਪਾਈਪ ਪੈ ਗਏ ਵਾਟਰ ਸਪਲਾਈ ਦੇ?
ਨਹੀਂ, ਸ਼ਾਇਦ 3-4 ਏਰੀਆ 'ਚ ਹੀ ਪਏ ਆ ਜੀ। ਇੱਧਰ ਕ੍ਰਿਸ਼ਨਾ ਕਲੋਨੀ 'ਚ ਪਏ ਆ, ਉੱਧਰ ਰਾਮਗੜੀਆ ਮੁਹੱਲੇ 'ਚ ਪਏ ਆ ਤੇ ਸ਼ਾਇਦ ਇੱਕ ਦੋ ਫਾਟਕ ਤੋਂ ਪਾਰ ਹੀ ਪਏ ਆ।
ਤੁਸੀਂ ਜਾਣਕਾਰੀ ਲਈ ਹੈ ਕਿ ਕਿੰਨੇ ਇਹ 1 ਕਰੋੜ ਤੋਂ ਵੱਧ ਇਹ ਜੇ ਪਾਸ ਹੋਏ ਹੈਗੇ ਸੈਂਟਰ ਵੱਲੋਂ, ਤੇ ਹੁਣ ਤੱਕ ਕਿੰਨੇ ਦੀ ਗ੍ਰਾਂਟ ਦੇ ਨਾਲ ਇਹ ਕੰਮ ਹੋ ਚੁੱਕਾ ਸ਼ਹਿਰ ਦੇ ਵਿੱਚ?
ਸਰ ਉਹ ਦੱਸਦੇ ਨਹੀਂ ਕੋਈ ਜੀ। ਉੱਥੇ ਜਾਓ ਤਾਂ ਈਓ ਸਾਹਿਬ ਤਾਂ ਪਹਿਲਾਂ ਜਵਾਬ ਦਿੰਦੇ ਨਹੀਂ। ਪਹਿਲਾਂ ਪੁਰਾਣੇ ਈਓ ਸਾਹਿਬ ਸੀ, ਉਹ ਕਹਿੰਦੇ ਜੀ ਸਾਡੇ ਹੁੰਦੇ ਹੋਇਆ ਕੰਮ ਨਹੀਂ, ਵੀ ਮੈਨੂੰ ਪਤਾ ਕੋਈ ਨਹੀਂ। ਹੁਣ ਨਵੀਂ ਈਓ ਸਾਹਿਬ ਆ, ਉਹ ਕਹਿੰਦੇ ਸਾਨੂੰ ਪਤਾ ਕੋਈ ਨਹੀਂ। ਜਦ ਉਹਨਾਂ ਦੇ ਕਲਰਕ ਆ ਲੱਕੀ ਜੀ, ਉਹਨਾਂ ਨੂੰ ਪੁੱਛੀਦਾ, ਉਹ ਕਹਿੰਦੇ ਜੀ ਸਾਡਾ ਮਹਿਕਮਾ ਹੈ ਨਹੀਂਗਾ ਜੀ।
ਇਹ ਕਿਉਂਕਿ ਸੀਵਰੇਜ ਡਿਪਾਰਟਮੈਂਟ ਅਲੱਗ ਹੀ ਹੈ ਨਾ? ਨਗਰ ਕੌਂਸਲ ਦਾ ਡਿਪਾਰਟਮੈਂਟ ਹੈ ਨਹੀਂ ਗਾ, ਇਹ ਸੀਵਰੇਜ ਡਿਪਾਰਟਮੈਂਟ ਦਾ ਕੰਮ ਹੋ ਰਿਹਾ ਹੈ।
ਹਾਂਜੀ। ਇਹ ਸੀਵਰੇਜ ਡਿਪਾਰਟਮੈਂਟ ਦਾ ਕੰਮ ਹੈ ਜੀ, ਪਰ ਸੀਵਰੇਜ ਡਿਪਾਰਟਮੈਂਟ ਕਹਿ ਰਿਹਾ ਅਸੀਂ ਪਾਏ ਨਹੀਂ। ਸੀਵਰੇਜ ਡਿਪਾਰਟਮੈਂਟ ਨੇ ਵੀ ਪਹਿਲਾਂ ਨਗਰ ਕੌਂਸਲ ਤੋਂ ਨਕਸ਼ਾ ਲੈਣਾ ਹੁੰਦਾ ਸ਼ਹਿਰ ਦਾ ਤੇ ਉਹਦੇ ਹਿਸਾਬ ਨਾਲ ਉਹਨਾਂ ਨੇ ਜਿੰਨੀ ਸ਼ਹਿਰ ਦੀ ਹਦੂਦ ਦੇ ਅੰਦਰ ਹੀ ਇਹ ਕੰਮ ਕਰਨਾ ਹੁੰਦਾ ਹੈ।
ਤੁਹਾਡੀ ਕਿਸੇ ਨਾਲ ਅਧਿਕਾਰੀ ਨਾਲ ਗੱਲ ਹੋਈ ਹੈ ਸੀਵਰੇਜ ਡਿਪਾਰਟਮੈਂਟ ਦੇ SDO ਨਾਲ ਜਾਂ JE ਨਾਲ?
ਨਹੀਂ ਸਰ, ਸਾਨੂੰ ਉਹਨਾਂ ਨੇ ਫੋਨ ਚੱਕਦਾ ਨਹੀਂ ਕੋਈ ਹੈਗਾ ਜੀ। ਸਾਨੂੰ ਤਾਂ ਸਿੱਧਾ RTI ਦਾ ਜਵਾਬ ਹੀ ਆਇਆ ਹੈ।
ਠੀਕ।
ਹੋਰ ਪ੍ਰਧਾਨ ਮੰਤਰੀ ਆਵਾਸ ਯੋਜਨਾ ਸਕੀਮ ਵੀ ਚੱਲ ਰਹੀ ਹੈਗੀ ਹੈ ਸੈਂਟਰ ਦੀ, ਉਹਨੂੰ ਲੈ ਕੇ ਵੀ ਕਈ ਸ਼ਹਿਰਾਂ ਦੇ ਵਿੱਚ ਜਿਹੜੇ ਘਪਲੇਬਾਜ਼ੀਆਂ ਸਾਹਮਣੇ ਆਈਆਂ, ਉਹਨੂੰ ਲੈ ਕੇ ਵੀ ਕੋਈ ਤੁਸੀਂ ਮੰਗ ਕੀਤੀ ਹੈ?
ਹਾਂਜੀ, ਉਹਦੇ ਲਈ ਵੀ ਅਸੀਂ ਮੰਗ ਕੀਤੀ ਸੀ। ਜਿੱਦਣ ਇੱਥੇ ਦੂਸਰਾ ਕੈਂਪ ਲੱਗਾ ਸੀ ਪ੍ਰਧਾਨ ਮੰਤਰੀ ਆਵਾਸ ਯੋਜਨਾ ਦਾ, ਤੇ ਅਸੀਂ ਉਹਦੇ ਵਿੱਚ ਇੱਕ ਨਾ ਬਾਹਰ ਫਲੈਕਸ ਬੋਰਡ ਲਵਾਇਆ ਸੀ ਕਮੇਟੀ ਘਰ ਦੇ ਬਾਹਰ। ਉੱਥੇ ਨਗਰ ਕੌਂਸਲ ਦੇ ਪ੍ਰਧਾਨ ਜੀ ਨੂੰ, ਆਪਣੇ ਸਾਰਿਆਂ ਨੂੰ ਉੱਥੇ ਉਹਨਾਂ ਨੂੰ ਦੱਸ ਕੇ ਆਂਦਾ ਸੀ ਵੀ ਅਸੀਂ ਬਾਹਰ ਬੋਰਡ ਲਾਇਆ ਆ। ਸਾਡੇ ਆਉਣ ਤੋਂ 15-20 ਮਿੰਟ ਬਾਅਦ ਹੀ ਉਹ ਬੋਰਡ ਉੱਥੋਂ ਗਾਇਬ ਹੋ ਗਿਆ। ਉਹਦੇ ਉੱਤੇ ਅਸੀਂ ਕੁਝ ਨੰਬਰ ਦਿੱਤੇ ਹੋਏ ਸੀ ਵੀ ਜੇ ਕੋਈ ਬੰਦਾ ਤੁਹਾਡੇ ਕੋਲ ਫਾਰਮ ਭਰਨ ਦੇ ਪੈਸੇ ਲੈਂਦਾ ਆ ਜਾਂ ਤੁਹਾਡੇ ਕੋਲ ਕੋਈ ਲੋਨ ਪਾਸ ਕਰਾਉਂਦੇ, ਯਾਨੀ ਇਹ ਸਕੀਮ ਪਾਸ ਕਰਾਉਣ ਦੇ ਪੈਸੇ ਲੈਂਦਾ ਹੈ, ਤਾਂ ਸਾਨੂੰ ਉਹਦੀ ਸੂਚਨਾ ਦਿੱਤੀ ਜਾਵੇ। ਤੇ 15-20 ਮਿੰਟਾਂ ਬਾਅਦ ਸਾਡਾ ਉਹ ਬੋਰਡ ਗਾਇਬ ਹੋ ਗਿਆ। ਅਸੀਂ ਕਮੇਟੀ ਘਰ ਕਿੰਨੇ ਚੱਕਰ ਮਾਰੇ ਤੇ ਉਹਨਾਂ ਨੇ ਸਾਨੂੰ ਕੋਈ ਰੀਜ਼ਨੇਬਲ ਜਵਾਬ ਨਹੀਂ ਦਿੱਤਾ ਹੈਗਾ।
ਲੱਗਦਾ ਉਹਦੇ ਵਿੱਚ ਵੀ ਘਪਲਾ ਹੋਇਆ ਹੋਊਗਾ, ਉਹਦੀ ਮੰਗ ਕਰਦੇ ਹਾਂ?
ਹਾਂਜੀ ਭਾਜੀ, ਉਹਦੀ ਮੰਗ ਕਰਦੇ, ਉਹਦੇ ਵਿੱਚ ਵੀ ਘਪਲਾ ਹੋਇਆ ਹੋਏਗਾ, ਕਿਉਂਕਿ ਪਿੱਛੇ ਅਸੀਂ ਮੋਦੀ ਸਾਹਿਬ ਦੀ ਸਕੀਮ ਆਈ ਸੀ, ਕਿਹੜੀ ਆਈ ਸੀ ਦੂਜੀ ਮਿਲਣ ਦੀ ਨਾ, ਲਾਭਪਾਰਥੀਆਂ ਨਾਲ ਮਿਲਣ ਦੀ ਸਾਨੂੰ ਟਾਰਗੇਟ ਮਿਲਿਆ ਸੀ। ਅਸੀਂ ਬੋਪਾ ਰਾਏ ਪਿੰਡ ਗਏ ਸੀ, ਉੱਥੇ ਕਈ ਲਾਭਪਾਰਥੀਆਂ ਨੂੰ ਮਿਲੇ ਆ। ਉੱਥੇ ਕਈ ਬੰਦੇ ਇਦਾਂ ਦੇ ਸੀ ਜਿਨ੍ਹਾਂ ਨੇ ਕਿਹਾ ਆ ਵੀ ਸਾਡੇ ਕੋਲੋਂ ਇਹਨਾਂ ਨੇ ਵਿੱਚੋਂ ਪੈਸੇ ਲਏ ਆ, ਵੀ ਕਿਸੇ ਕੋਲ 5000 ਲਿਆ, ਕਿਸੇ ਕੋਲ 10,000 ਲਿਆ। ਉੱਥੇ ਕਈ ਐਦਾਂ ਦੇ ਵੀ ਸੀ ਬੰਦੇ, ਜਿਹੜੀਆਂ ਸਾਡੀਆਂ ਸੈਂਟਰ ਦੀਆਂ ਸਕੀਮਾਂ ਚੱਲਦੀਆਂ, ਅਸੀਂ ਘਰ ਗਏ ਸੀ, ਉੱਥੇ ਸਕੀਮ ਚੱਲਦੀ ਜੱਚਾ ਬੱਚਾ, ਬਈ ਪ੍ਰੈਗਨੈਂਟ ਲੇਡੀ ਨੂੰ ਸੈਂਟਰ ਵੱਲੋਂ ਪੈਸੇ ਆਉਂਦੇ ਆ। ਤੇ ਅਸੀਂ ਉਸ ਐਡਰੈਸ ਨੂੰ ਟਰੈਕ ਕਰਕੇ ਉਸ ਘਰ ਗਏ ਤੇ ਉਹ ਲੇਡੀ ਦੇ ਬੱਚੇ ਹੀ 15-15, 20-20 ਸਾਲ ਦੇ ਸੀ। ਬਈ ਉਹ ਕਹਿੰਦੀ ਸਾਡਾ ਤਾਂ ਕੋਈ ਪਾਸ ਨਹੀਂ ਹੋਇਆ, ਜਦ ਕਿ ਇਹਦੇ ਆਨਲਾਈਨ ਬੋਲਦਾ ਪਿਆ ਜੀ ਉਹ ਲੋਨ ਪਾਸ।
ਕਿੰਨੇ ਪੈਸੇ ਪਾਸ ਹੋਏ ਆ?
ਹਾਂਜੀ।
ਕਿੰਨੇ ਪੈਸੇ ਪਾਸ ਹੋਏ ਆ?
ਨਹੀਂ ਭਾਜੀ, ਇਹ ਤੇ ਪੈਸੇ ਨਹੀਂ ਆਉਂਦੇ। ਉਹ ਜੋ ਸੈਂਟਰ ਦੀ ਸਕੀਮ ਹੈ ਉਹੀ ਆਏਗੀ। ਇਹ ਤੇ ਸਿਰਫ ਸਾਡੇ ਕੋਲ ਐਡਰੈਸ ਆਉਂਦਾ ਵੀ ਇਸ ਐਡਰੈਸ ਤੇ ਇਹ ਸਹੂਲਤ ਮਿਲੀ ਆ।
ਮਤਲਬ ਉਹ 'ਚ ਵੀ ਗਬਨ ਹੋਇਆ?
ਹਾਂਜੀ, ਉਹਦੇ ਵਿੱਚ ਵੀ ਗਬਨ ਹੋਇਆ ਜੀ। ਇੱਕ ਹੁਣ ਤੁਸੀਂ ਆ ਤਾਜ਼ਾ ਤਾਜ਼ਾ ਦੇਖਿਆ ਹੋਣਾ ਜੀ, ਸ਼ਹਿਰ ਦੇ ਵਿੱਚ ਬਿਨਾਂ ਨਕਸ਼ਿਆਂ ਤੋਂ ਕਿੰਨੀਆਂ ਬਿਲਡਿੰਗਾਂ ਬਣ ਰਹੀਆਂ ਆ, ਜਿਹਦੇ ਵਿੱਚ ਆਮ ਆਦਮੀ ਦੇ ਵੀ ਕਈ ਲੀਡਰਾਂ ਦੀਆਂ ਬਿਲਡਿੰਗਾਂ ਆ, ਹੋਰ ਕਈ ਲੀਡਰਾਂ ਦੀਆਂ ਬਿਲਡਿੰਗਾਂ ਆ, ਜਿਹਨਾਂ ਦੇ ਨਕਸ਼ੇ ਪਾਸ ਹੀ ਹੈ ਨਹੀਂਗੇ। ਜੇ ਕਿਸੇ ਦੇ ਪਾਸ ਵੀ ਆ ਜਾਂ ਇੱਕ ਜਾਂ ਦੋ ਮੰਜ਼ਲ ਦੇ ਪਾਸ ਆ, ਤੇ ਉਹਨਾਂ ਨੇ ਤਿੰਨ ਤਿੰਨ ਚਾਰ ਚਾਰ ਮੰਜ਼ਲਾਂ ਬਣਾਈਆਂ ਹੋਈਆਂ ਆ। ਠੀਕ ਹੈ ਜੀ। ਸਾਰਾ ਕਮੇਟੀ ਦਾ ਪੈਸਾ, ਅਸੀਂ ਕਹਿੰਦੇ ਜੋ ਕਮੇਟੀ ਨੂੰ ਇਨਕਮ ਹੋਣੀ ਚਾਹੀਦੀ ਆ, ਉਹ ਨਿੱਜੀ ਹੱਥਾਂ 'ਚ ਜਾ ਰਹੀ ਆ ਤੇ ਇਸ ਦੀ ਵਿਜੀਲੈਂਸ ਜਾਂਚ ਹੋਣੀ ਚਾਹੀਦੀ ਹੈ, ਇਹਦੀ ਇਨਕੁਆਇਰੀ ਹੋਣੀ ਚਾਹੀਦੀ ਹੈ।